ਤੁਸੀਂ ਲੁਧਿਆਣਾ ਤੋਂ LIVE ਤਸਵੀਰਾਂ ਦੇਖ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਕਿਵੇਂ ਨੌਜਵਾਨਾਂ ਨੇ ਉੱਤੇ ਬੈਰੀਕੇਡਿੰਗ ਕਰਕੇ ਰੋਡ ਸਾਰਾ ਜਾਮ ਕਰਤਾ ਤੇ ਨੌਜਵਾਨਾਂ ਦਾ ਕਹਿਣਾ ਹੈ ਕਿ ਆਮ ਲੋਕਾਂ ਨੂੰ ਵੀ ਸਾਡੇ ਇਸ ਸੰਘਰਸ਼ ਵਿੱਚ ਆਉਣਾ ਚਾਹੀਦਾ, ਕਿਉਂਕਿ ਪਾਣੀ ਸਾਰਿਆਂ ਨੇ ਪੀਣਾ। ਤੁਸੀਂ ਦੇਖ ਸਕਦੇ ਹੋ, ਤੁਹਾਡੇ ਨਾਲ ਇੱਧਰ ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿਵੇਂ ਪੁਲਿਸ ਪ੍ਰਸ਼ਾਸਨ ਨੇ ਪੂਰੀ ਤਿਆਰੀ ਕੀਤੀ ਹੋਈ ਹੈ ਕਿ ਇੱਥੇ ਜੋ ਨੌਜਵਾਨ ਧਰਨਾ ਦੇ ਰਹੇ ਨੇ ਉਹਨਾਂ ਨੂੰ ਕਿਵੇਂ ਇੱਥੋਂ ਖਦੇੜਨਾ, ਤੇ ਪੁਲਿਸ ਪ੍ਰਸ਼ਾਸਨ ਪੂਰੀ ਤਿਆਰੀ ਕਰ ਚੁੱਕਿਆ। ਤੁਸੀਂ ਦੇਖ ਸਕਦੇ ਹੋ, ਲਗਾਤਾਰ ਤੁਸੀਂ LIVE ਤਸਵੀਰਾਂ ਦੇਖ ਰਹੇ ਹੋ Sach Da Suneha ਤੇ। ਮੈਂ ਕੈਮਰਾਮੈਨ ਨੂੰ ਅਪੀਲ ਕਰੂੰਗਾ ਉਹ ਦਿਖਾਣ ਕਿ ਕਿਵੇਂ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਪੁਲਿਸ ਤਾਇਨਾਤ ਕਰ ਦਿੱਤੀ ਗਈ ਆ। ਦੇਖ ਸਕਦੇ ਹੋ, ਇਹ ਹਾਲਾਤ ਪੰਜਾਬ ਦੇ ਨੇ। ਇਹ ਪੁਲਿਸ ਇਸ ਲਈ ਇੱਥੇ ਤਾਇਨਾਤ ਕੀਤੀ ਗਈ ਆ ਕਿ ਜਿਹੜੇ ਇੱਥੇ ਨੌਜਵਾਨ ਆਗੂ ਆਏ ਨੇ ਕਿ ਗੰਦਾ ਨਾਲਾ ਬਣਾ ਦਿੱਤਾ ਬੁੱਢੇ ਦਰਿਆ ਨੂੰ, ਉੱਥੇ ਅਸੀਂ ਬੰਨ੍ਹ ਮਾਰਨਾ ਤੇ ਪੰਜਾਬ ਦੀਆਂ ਨਸਲਾਂ ਨੂੰ ਅਸੀਂ ਬਰਬਾਦੀ ਤੋਂ ਬਚਾਉਣਾ, ਇਹ ਕੰਮ ਕਰਨਾ ਇਹਨਾਂ ਨੌਜਵਾਨਾਂ ਨੇ। ਪਰ ਇਹਨਾਂ ਦੇ ਖਿਲਾਫ ਸਰਕਾਰ ਵੱਲੋਂ ਇਹਨਾਂ ਨੂੰ ਇੱਥੋਂ ਖਦੇੜਨ ਲਈ, ਇਹਨਾਂ ਉੱਤੇ ਲਾਠੀ ਚਾਰਜ ਕਰਨ ਲਈ, ਇਹਨਾਂ ਨਾਲ ਧੱਕਾ ਕਰਨ ਲਈ ਸਰਕਾਰ ਵੱਲੋਂ ਇੱਥੇ ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਤਾਇਨਾਤ ਕੀਤੀ ਗਈ ਆ। ਤੁਸੀਂ ਦੇਖ ਸਕਦੇ ਹੋ, ਤੁਸੀਂ ਕਮੈਂਟ ਕਰਕੇ ਵੀ ਦੱਸੋ ਪੰਜਾਬ ਸਰਕਾਰ ਦੇ ਇਹਨਾਂ ਹਾਲਾਤਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਕਹਿਣਾ ਚਾਹੋਗੇ ਤੁਸੀਂ? ਭਗਵੰਤ ਮਾਨ ਸਾਹਿਬ ਜਦੋਂ ਆਪ ਸੱਤਾ ਵਿੱਚ ਨਹੀਂ ਸੀ ਤਾਂ ਉਹ ਇਸ ਬੁੱਢੇ ਦਰਿਆ ਬਾਰੇ ਅਕਸਰ ਗੱਲਾਂ ਕਰਦੇ ਸੀ ਕਿ ਇੱਥੇ ਤਬਾਹੀ ਹੋ ਰਹੀ ਆ, ਡਾਈਂਗ ਫੈਕਟਰੀਆਂ ਨੇ ਪੰਜਾਬ ਦਾ ਪਾਣੀ ਤਬਾਹ ਕਰ ਦਿੱਤਾ। ਪਰ ਅੱਜ ਦੇ ਹਾਲਾਤ ਤੁਸੀਂ ਇਹ ਸਾਡੇ ਨਾਲ ਦੇਖ ਸਕਦੇ ਹੋ ਕਿ ਕਿਵੇਂ ਇੱਥੇ ਸਰਕਾਰ ਹੁਣ ਧੱਕਾ ਕਰਨ ਤੇ ਉਤਰ ਆਈ ਆ। ਹਜ਼ਾਰਾਂ ਦੀ ਗਿਣਤੀ ਵਿੱਚ ਪੁਲਿਸ ਇੱਥੇ ਤਾਇਨਾਤ ਕਰ ਦਿੱਤੀ ਗਈ ਆ ਕਿ ਪੰਜਾਬ ਦੇ ਉਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ, ਉਹਨਾਂ ਨੌਜਵਾਨਾਂ ਤੇ ਲਾਠੀ ਚਾਰਜ ਕੀਤਾ ਜਾ ਸਕੇ ਜਿਹੜੇ ਇੱਥੇ ਲੜਾਈ ਲੜ ਰਹੇ ਨੇ। ਲੜਾਈ ਕੋਈ ਨਿੱਜੀ ਲੜਾਈ ਨਹੀਂ ਲੜ ਰਹੇ, ਪੰਜਾਬ ਲਈ ਲੜਾਈ ਲੜ ਰਹੇ ਨੇ ਕਿ ਪੰਜਾਬੀਆਂ ਦੀਆਂ ਨਸਲਾਂ ਤਬਾਹ ਹੋ ਜਾਣੀਆਂ ਜੇ ਇਸ ਬੁੱਢੇ ਨਾਲੇ ਨੂੰ ਬੰਨ੍ਹ ਨਾ ਮਾਰਿਆ ਗਿਆ। ਇਹ ਕਾਰਨ ਆ, ਜੇ ਬੁੱਢੇ ਨਾਲੇ ਨੂੰ ਬੰਨ੍ਹ ਨਾ ਮਾਰਿਆ ਗਿਆ ਤਾਂ ਪੰਜਾਬ ਦੀਆਂ ਨਸਲਾਂ ਤਬਾਹ ਹੋ ਜਾਣੀਆਂ, ਕਿਉਂਕਿ ਲਗਾਤਾਰ ਡਾਈਂਗ ਫੈਕਟਰੀਆਂ ਦਾ ਕੈਮੀਕਲ ਪਾਣੀ ਵਿੱਚ ਰਲ ਰਿਹਾ ਤੇ ਉਹੀ ਪਾਣੀ ਪੀਣ ਲਈ ਪੰਜਾਬੀ ਮਜਬੂਰ ਨੇ। ਤੁਸੀਂ ਦੇਖ ਸਕਦੇ ਹੋ, ਹਜ਼ਾਰਾਂ ਦੀ ਗਿਣਤੀ ਵਿੱਚ ਪੁਲਿਸ ਤਾਇਨਾਤ ਕੀਤੀ ਗਈ ਆ ਪੰਜਾਬ ਸਰਕਾਰ ਵੱਲੋਂ ਇੱਥੇ। ਇਹ ਤਸਵੀਰਾਂ ਲੁਧਿਆਣਾ ਦੀਆਂ ਨੇ, ਲੁਧਿਆਣਾ ਦੀਆਂ LIVE ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ Sach Da Suneha ਤੇ, ਜਿੱਥੇ ਪੁਲਿਸ ਵੱਲੋਂ ਤਿਆਰੀ ਕੀਤੀ ਜਾ ਰਹੀ ਆ ਕਿ ਕਿਵੇਂ ਉਹਨਾਂ ਨੇ ਇੱਥੇ ਜੋ ਧਰਨਾ ਲਾ ਕੇ ਬੈਠੇ ਨੇ ਨੌਜਵਾਨ, ਉਹਨਾਂ ਨੂੰ ਇੱਥੋਂ ਖਦੇੜਨਾ। ਹੋਰ ਅਪਡੇਟ ਲਈ ਸਾਡੇ ਨਾਲ ਜੁੜੇ ਰਹੋ। ਤੁਸੀਂ LIVE ਤਸਵੀਰਾਂ ਲੁਧਿਆਣਾ ਤੋਂ ਦੇਖ ਰਹੇ ਹੋ। ਤੁਹਾਡੇ ਨਾਲ ਇੱਥੇ ਅਸੀਂ ਦੇਖ ਸਕਦੇ ਹੋ ਕਿਵੇਂ ਨੌਜਵਾਨਾਂ ਨੇ ਇੱਥੇ ਸਾਰਾ ਰੋਡ ਜਾਮ ਕਰ ਦਿੱਤਾ। ਨੌਜਵਾਨਾਂ ਦਾ ਵਾਰ-ਵਾਰ ਇਹ ਕਹਿਣਾ ਕਿ ਆਮ ਲੋਕੀ ਸਾਡਾ ਇੱਥੇ ਆ ਕੇ ਸਾਥ ਦੇਣ, ਜੇਕਰ ਆਮ ਲੋਕ ਸਾਡਾ ਸਾਥ ਦੇਣਗੇ ਤਾਂ ਹੀ ਪੰਜਾਬ ਦੀਆਂ ਨਸਲਾਂ ਬਚਣਗੀਆਂ।
ਆਮ ਲੋਕਾਂ ਦੀ ਲੜਾਈ ਹੈ, ਸਾਰਿਆਂ ਦੀ ਲੜਾਈ ਹੈ, ਇਹ ਕੋਈ ਨਿੱਜੀ ਲੜਾਈ ਨਹੀਂ। ਪਰ ਤੁਸੀਂ ਲੁਧਿਆਣਾ ਤੋਂ LIVE ਤਸਵੀਰਾਂ ਦੇਖ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਕਿਵੇਂ ਨੌਜਵਾਨਾਂ ਨੇ ਉੱਤੇ ਬੈਰੀਕੇਡਿੰਗ ਕਰਕੇ ਰੋਡ ਸਾਰਾ ਜਾਮ ਕਰਤਾ ਤੇ ਨੌਜਵਾਨਾਂ ਦਾ ਕਹਿਣਾ ਹੈ ਕਿ ਆਮ ਲੋਕਾਂ ਨੂੰ ਵੀ ਸਾਡੇ ਇਸ ਸੰਘਰਸ਼ ਵਿੱਚ ਆਉਣਾ ਚਾਹੀਦਾ, ਕਿਉਂਕਿ ਪਾਣੀ ਸਾਰਿਆਂ ਨੇ ਪੀਣਾ। ਤੁਸੀਂ ਦੇਖ ਸਕਦੇ ਹੋ, ਤੁਹਾਡੇ ਨਾਲ ਇੱਧਰ ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿਵੇਂ ਪੁਲਿਸ ਪ੍ਰਸ਼ਾਸਨ ਨੇ ਪੂਰੀ ਤਿਆਰੀ ਕੀਤੀ ਹੋਈ ਹੈ ਕਿ ਇੱਥੇ ਜੋ ਨੌਜਵਾਨ ਧਰਨਾ ਦੇ ਰਹੇ ਨੇ ਉਹਨਾਂ ਨੂੰ ਕਿਵੇਂ ਇੱਥੋਂ ਖਦੇੜਨਾ ਤੇ ਪੁਲਿਸ ਪ੍ਰਸ਼ਾਸਨ ਪੂਰੀ ਤਿਆਰੀ ਕਰ ਚੁੱਕਿਆ। ਤੁਸੀਂ ਦੇਖ ਸਕਦੇ ਹੋ, ਲਗਾਤਾਰ ਤੁਸੀਂ LIVE ਤਸਵੀਰਾਂ ਦੇਖ ਰਹੇ ਹੋ Sach Da Suneha ਤੇ। ਮੈਂ ਕੈਮਰਾਮੈਨ ਨੂੰ ਅਪੀਲ ਕਰੂੰਗਾ ਉਹ ਦਿਖਾਣ ਕਿ ਕਿਵੇਂ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਪੁਲਿਸ ਤਾਇਨਾਤ ਕਰ ਦਿੱਤੀ ਗਈ ਆ। ਦੇਖ ਸਕਦੇ ਹੋ, ਇਹ ਹਾਲਾਤ ਪੰਜਾਬ ਦੇ ਨੇ। ਇਹ ਪੁਲਿਸ ਇਸ ਲਈ ਇੱਥੇ ਤਾਇਨਾਤ ਕੀਤੀ ਗਈ ਆ ਕਿ ਜਿਹੜੇ ਇੱਥੇ ਨੌਜਵਾਨ ਆਗੂ ਆਏ ਨੇ ਕਿ ਗੰਦਾ ਨਾਲਾ ਬਣਾ ਦਿੱਤਾ ਬੁੱਢੇ ਦਰਿਆ ਨੂੰ, ਉੱਥੇ ਅਸੀਂ ਬੰਨ੍ਹ ਮਾਰਨਾ ਤੇ ਪੰਜਾਬ ਦੀਆਂ ਨਸਲਾਂ ਨੂੰ ਅਸੀਂ ਬਰਬਾਦੀ ਤੋਂ ਬਚਾਉਣਾ, ਇਹ ਕੰਮ ਕਰਨਾ ਇਹਨਾਂ ਨੌਜਵਾਨਾਂ ਨੇ। ਪਰ ਇਹਨਾਂ ਦੇ ਖਿਲਾਫ ਸਰਕਾਰ ਵੱਲੋਂ ਇਹਨਾਂ ਨੂੰ ਇੱਥੋਂ ਖਦੇੜਨ ਲਈ, ਇਹਨਾਂ ਉੱਤੇ ਲਾਠੀ ਚਾਰਜ ਕਰਨ ਲਈ, ਇਹਨਾਂ ਨਾਲ ਧੱਕਾ ਕਰਨ ਲਈ ਸਰਕਾਰ ਵੱਲੋਂ ਇੱਥੇ ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਤਾਇਨਾਤ ਕੀਤੀ ਗਈ ਆ। ਤੁਸੀਂ ਦੇਖ ਸਕਦੇ ਹੋ, ਤੁਸੀਂ ਕਮੈਂਟ ਕਰਕੇ ਵੀ ਦੱਸੋ ਪੰਜਾਬ ਸਰਕਾਰ ਦੇ ਇਹਨਾਂ ਹਾਲਾਤਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਤੁਸੀਂ? ਭਗਵੰਤ ਮਾਨ ਸਾਹਿਬ ਜਦੋਂ ਆਪ ਸੱਤਾ ਵਿੱਚ ਨਹੀਂ ਸੀ ਤਾਂ ਉਹ ਇਸ ਬੁੱਢੇ ਦਰਿਆ ਬਾਰੇ ਅਕਸਰ ਗੱਲਾਂ ਕਰਦੇ ਸੀ ਕਿ ਇੱਥੇ ਤਬਾਹੀ ਹੋ ਰਹੀ ਆ, ਡਾਈਂਗ ਫੈਕਟਰੀਆਂ ਨੇ ਪੰਜਾਬ ਦਾ ਪਾਣੀ ਤਬਾਹ ਕਰ ਦਿੱਤਾ। ਪਰ ਅੱਜ ਦੇ ਹਾਲਾਤ ਤੁਸੀਂ ਇਹ ਸਾਡੇ ਨਾਲ ਦੇਖ ਸਕਦੇ ਹੋ ਕਿ ਕਿਵੇਂ ਇੱਥੇ ਸਰਕਾਰ ਹੁਣ ਧੱਕਾ ਕਰਨ ਤੇ ਉਤਰ ਆਈ ਆ। ਹਜ਼ਾਰਾਂ ਦੀ ਗਿਣਤੀ ਵਿੱਚ ਪੁਲਿਸ ਇੱਥੇ ਤਾਇਨਾਤ ਕਰ ਦਿੱਤੀ ਗਈ ਆ ਕਿ ਪੰਜਾਬ ਦੇ ਉਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ, ਉਹਨਾਂ ਨੌਜਵਾਨਾਂ ਤੇ ਲਾਠੀ ਚਾਰਜ ਕੀਤਾ ਜਾ ਸਕੇ ਜਿਹੜੇ ਇੱਥੇ ਲੜਾਈ ਲੜ ਰਹੇ ਨੇ। ਲੜਾਈ ਕੋਈ ਨਿੱਜੀ ਲੜਾਈ ਨਹੀਂ ਲੜ ਰਹੇ, ਪੰਜਾਬ ਲਈ ਲੜਾਈ ਲੜ ਰਹੇ ਨੇ ਕਿ ਪੰਜਾਬੀਆਂ ਦੀਆਂ ਨਸਲਾਂ ਤਬਾਹ ਹੋ ਜਾਣੀਆਂ ਜੇ ਇਸ ਬੁੱਢੇ ਨਾਲੇ ਨੂੰ ਬੰਨ੍ਹ ਨਾ ਮਾਰਿਆ ਗਿਆ। ਇਹ ਕਾਰਨ ਆ, ਜੇ ਬੁੱਢੇ ਨਾਲੇ ਨੂੰ ਬੰਨ੍ਹ ਨਾ ਮਾਰਿਆ ਗਿਆ ਤਾਂ ਪੰਜਾਬ ਦੀਆਂ ਨਸਲਾਂ ਤਬਾਹ ਹੋ ਜਾਣੀਆਂ, ਕਿਉਂਕਿ ਲਗਾਤਾਰ ਡਾਈਂਗ ਫੈਕਟਰੀਆਂ ਦਾ ਕੈਮੀਕਲ ਪਾਣੀ ਵਿੱਚ ਰਲ ਰਿਹਾ ਤੇ ਉਹੀ ਪਾਣੀ ਪੀਣ ਲਈ ਪੰਜਾਬੀ ਮਜਬੂਰ ਨੇ। ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਵਿੱਚ ਪੁਲਿਸ ਤਾਇਨਾਤ ਕੀਤੀ ਗਈ ਆ ਪੰਜਾਬ ਸਰਕਾਰ ਵੱਲੋਂ ਇੱਥੇ। ਇਹ ਤਸਵੀਰਾਂ ਲੁਧਿਆਣਾ ਦੀਆਂ ਨੇ, ਲੁਧਿਆਣਾ ਦੀਆਂ LIVE ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ Sach Da Suneha ਤੇ, ਜਿੱਥੇ ਪੁਲਿਸ ਵੱਲੋਂ ਤਿਆਰੀ ਕੀਤੀ ਜਾ ਰਹੀ ਆ ਕਿ ਕਿਵੇਂ ਉਹਨਾਂ ਨੇ ਇੱਥੇ ਜੋ ਧਰਨਾ ਲਾ ਕੇ ਬੈਠੇ ਨੇ ਨੌਜਵਾਨ, ਉਹਨਾਂ ਨੂੰ ਇੱਥੋਂ ਖਦੇੜਨਾ। ਹੋਰ ਅਪਡੇਟ ਲਈ ਸਾਡੇ ਨਾਲ ਜੁੜੇ ਰਹੋ। ਤੁਸੀਂ LIVE ਤਸਵੀਰਾਂ ਲੁਧਿਆਣਾ ਤੋਂ ਦੇਖ ਰਹੇ ਹੋ। ਤੁਹਾਡੇ ਨਾਲ ਇੱਥੇ ਅਸੀਂ ਦੇਖ ਸਕਦੇ ਹੋ ਕਿਵੇਂ ਨੌਜਵਾਨਾਂ ਨੇ ਇੱਥੇ ਸਾਰਾ ਰੋਡ ਜਾਮ ਕਰ ਦਿੱਤਾ। ਨੌਜਵਾਨਾਂ ਦਾ ਵਾਰ-ਵਾਰ ਇਹ ਕਹਿਣਾ ਕਿ ਆਮ ਲੋਕੀ ਸਾਡਾ ਇੱਥੇ ਆ ਕੇ ਸਾਥ ਦੇਣ, ਜੇਕਰ ਆਮ ਲੋਕ ਸਾਡਾ ਸਾਥ ਦੇਣਗੇ ਤਾਂ ਹੀ ਪੰਜਾਬ ਦੀਆਂ ਨਸਲਾਂ ਬਚਣਗੀਆਂ।
ਆਮ ਲੋਕਾਂ ਦੀ ਲੜਾਈ ਹੈ, ਸਾਰਿਆਂ ਦੀ ਲੜਾਈ ਹੈ, ਇਹ ਕੋਈ ਨਿੱਜੀ ਲੜਾਈ ਨਹੀਂ। ਯਾਰ, ਤੁਸੀਂ ਲੁਧਿਆਣਾ ਤੋਂ LIVE ਤਸਵੀਰਾਂ ਦੇਖ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਕਿਵੇਂ ਨੌਜਵਾਨਾਂ ਨੇ ਉੱਤੇ ਬੈਰੀਕੇਡਿੰਗ ਕਰਕੇ ਰੋਡ ਸਾਰਾ ਜਾਮ ਕਰਤਾ ਤੇ ਨੌਜਵਾਨਾਂ ਦਾ ਕਹਿਣਾ ਹੈ ਕਿ ਆਮ ਲੋਕਾਂ ਨੂੰ ਵੀ ਸਾਡੇ ਇਸ ਸੰਘਰਸ਼ ਵਿੱਚ ਆਉਣਾ ਚਾਹੀਦਾ, ਕਿਉਂਕਿ ਪਾਣੀ ਸਾਰਿਆਂ ਨੇ ਪੀਣਾ। ਤੁਸੀਂ ਦੇਖ ਸਕਦੇ ਹੋ, ਤੁਹਾਡੇ ਨਾਲ ਇੱਧਰ ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿਵੇਂ ਪੁਲਿਸ ਪ੍ਰਸ਼ਾਸਨ ਨੇ ਪੂਰੀ ਤਿਆਰੀ ਕੀਤੀ ਹੋਈ ਹੈ ਕਿ ਇੱਥੇ ਜੋ ਨੌਜਵਾਨ ਧਰਨਾ ਦੇ ਰਹੇ ਨੇ ਉਹਨਾਂ ਨੂੰ ਕਿਵੇਂ ਇੱਥੋਂ ਖਦੇੜਨਾ, ਤੇ ਪੁਲਿਸ ਪ੍ਰਸ਼ਾਸਨ ਪੂਰੀ ਤਿਆਰੀ ਕਰ ਚੁੱਕਿਆ। ਤੁਸੀਂ ਦੇਖ ਸਕਦੇ ਹੋ, ਲਗਾਤਾਰ ਤੁਸੀਂ LIVE ਤਸਵੀਰਾਂ ਦੇਖ ਰਹੇ ਹੋ Sach Da Suneha ਤੇ। ਮੈਂ ਕੈਮਰਾਮੈਨ ਨੂੰ ਅਪੀਲ ਕਰੂੰਗਾ ਉਹ ਦਿਖਾਣ ਕਿ ਕਿਵੇਂ ਇੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਪੁਲਿਸ ਤਾਇਨਾਤ ਕਰ ਦਿੱਤੀ ਗਈ ਆ। ਦੇਖ ਸਕਦੇ ਹੋ, ਇਹ ਹਾਲਾਤ ਪੰਜਾਬ ਦੇ ਨੇ। ਇਹ ਪੁਲਿਸ ਇਸ ਲਈ ਇੱਥੇ ਤਾਇਨਾਤ ਕੀਤੀ ਗਈ ਆ ਕਿ ਜਿਹੜੇ ਇੱਥੇ ਨੌਜਵਾਨ ਆਗੂ ਆਏ ਨੇ ਕਿ ਗੰਦਾ ਨਾਲਾ ਬਣਾ ਦਿੱਤਾ ਬੁੱਢੇ ਦਰਿਆ ਨੂੰ, ਉੱਥੇ ਅਸੀਂ ਬੰਨ੍ਹ ਮਾਰਨਾ ਤੇ ਪੰਜਾਬ ਦੀਆਂ ਨਸਲਾਂ ਨੂੰ ਅਸੀਂ ਬਰਬਾਦੀ ਤੋਂ ਬਚਾਉਣਾ, ਇਹ ਕੰਮ ਕਰਨਾ ਇਹਨਾਂ ਨੌਜਵਾਨਾਂ ਨੇ। ਪਰ ਇਹਨਾਂ ਦੇ ਖਿਲਾਫ ਸਰਕਾਰ ਵੱਲੋਂ ਇਹਨਾਂ ਨੂੰ ਇੱਥੋਂ ਖਦੇੜਨ ਲਈ, ਇਹਨਾਂ ਉੱਤੇ ਲਾਠੀ ਚਾਰਜ ਕਰਨ ਲਈ, ਇਹਨਾਂ ਨਾਲ ਧੱਕਾ ਕਰਨ ਲਈ ਸਰਕਾਰ ਵੱਲੋਂ ਇੱਥੇ ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਤਾਇਨਾਤ ਕੀਤੀ ਗਈ ਆ। ਤੁਸੀਂ ਦੇਖ ਸਕਦੇ ਹੋ, ਤੁਸੀਂ ਕਮੈਂਟ ਕਰਕੇ ਵੀ ਦੱਸੋ ਪੰਜਾਬ ਸਰਕਾਰ ਦੇ ਇਹਨਾਂ ਹਾਲਾਤਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਤੁਸੀਂ? ਭਗਵੰਤ ਮਾਨ ਸਾਹਿਬ ਜਦੋਂ ਆਪ ਸੱਤਾ ਵਿੱਚ ਨਹੀਂ ਸੀ ਤਾਂ ਉਹ ਇਸ ਬੁੱਢੇ ਦਰਿਆ ਬਾਰੇ ਅਕਸਰ ਗੱਲਾਂ ਕਰਦੇ ਸੀ ਕਿ ਇੱਥੇ ਤਬਾਹੀ ਹੋ ਰਹੀ ਆ, ਡਾਈਂਗ ਫੈਕਟਰੀਆਂ ਨੇ ਪੰਜਾਬ ਦਾ ਪਾਣੀ ਤਬਾਹ ਕਰ ਦਿੱਤਾ। ਪਰ ਅੱਜ ਦੇ ਹਾਲਾਤ ਤੁਸੀਂ ਇਹ ਸਾਡੇ ਨਾਲ ਦੇਖ ਸਕਦੇ ਹੋ ਕਿ ਕਿਵੇਂ ਇੱਥੇ ਸਰਕਾਰ ਹੁਣ ਧੱਕਾ ਕਰਨ ਤੇ ਉਤਰ ਆਈ ਆ। ਹਜ਼ਾਰਾਂ ਦੀ ਗਿਣਤੀ ਵਿੱਚ ਪੁਲਿਸ ਇੱਥੇ ਤਾਇਨਾਤ ਕਰ ਦਿੱਤੀ ਗਈ ਆ ਕਿ ਪੰਜਾਬ ਦੇ ਉਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ, ਉਹਨਾਂ ਨੌਜਵਾਨਾਂ ਤੇ ਲਾਠੀ ਚਾਰਜ ਕੀਤਾ ਜਾ ਸਕੇ ਜਿਹੜੇ ਇੱਥੇ ਲੜਾਈ ਲੜ ਰਹੇ ਨੇ। ਲੜਾਈ ਕੋਈ ਨਿੱਜੀ ਲੜਾਈ ਨਹੀਂ ਲੜ ਰਹੇ, ਪੰਜਾਬ ਲਈ ਲੜਾਈ ਲੜ ਰਹੇ ਨੇ ਕਿ ਪੰਜਾਬੀਆਂ ਦੀਆਂ ਨਸਲਾਂ ਤਬਾਹ ਹੋ ਜਾਣੀਆਂ ਜੇ ਇਸ ਬੁੱਢੇ ਨਾਲੇ ਨੂੰ ਬੰਨ੍ਹ ਨਾ ਮਾਰਿਆ ਗਿਆ। ਇਹ ਕਾਰਨ ਆ, ਜੇ ਬੁੱਢੇ ਨਾਲੇ ਨੂੰ ਬੰਨ੍ਹ ਨਾ ਮਾਰਿਆ ਗਿਆ ਤਾਂ ਪੰਜਾਬ ਦੀਆਂ ਨਸਲਾਂ ਤਬਾਹ ਹੋ ਜਾਣੀਆਂ, ਕਿਉਂਕਿ ਲਗਾਤਾਰ ਡਾਈਂਗ ਫੈਕਟਰੀਆਂ ਦਾ ਕੈਮੀਕਲ ਪਾਣੀ ਵਿੱਚ ਰਲ ਰਿਹਾ ਤੇ ਉਹੀ ਪਾਣੀ ਪੀਣ ਲਈ ਪੰਜਾਬੀ ਮਜਬੂਰ ਨੇ। ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਵਿੱਚ ਪੁਲਿਸ ਤਾਇਨਾਤ ਕੀਤੀ ਗਈ ਆ ਪੰਜਾਬ ਸਰਕਾਰ ਵੱਲੋਂ ਇੱਥੇ। ਇਹ ਤਸਵੀਰਾਂ ਲੁਧਿਆਣਾ ਦੀਆਂ ਨੇ, ਲੁਧਿਆਣਾ ਦੀਆਂ LIVE ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ Sach Da Suneha ਤੇ, ਜਿੱਥੇ ਪੁਲਿਸ ਵੱਲੋਂ ਤਿਆਰੀ ਕੀਤੀ ਜਾ ਰਹੀ ਆ ਕਿ ਕਿਵੇਂ ਉਹਨਾਂ ਨੇ ਇੱਥੇ ਜੋ ਧਰਨਾ ਲਾ ਕੇ ਬੈਠੇ ਨੇ ਨੌਜਵਾਨ, ਉਹਨਾਂ ਨੂੰ ਇੱਥੋਂ ਖਦੇੜਨਾ। ਹੋਰ ਅਪਡੇਟ ਲਈ ਸਾਡੇ ਨਾਲ ਜੁੜੇ ਰਹੋ। ਤੁਸੀਂ LIVE ਤਸਵੀਰਾਂ ਲੁਧਿਆਣਾ ਤੋਂ ਦੇਖ ਰਹੇ ਹੋ। ਤੁਹਾਡੇ ਨਾਲ ਇੱਥੇ ਅਸੀਂ ਦੇਖ ਸਕਦੇ ਹੋ ਕਿਵੇਂ ਨੌਜਵਾਨਾਂ ਨੇ ਇੱਥੇ ਸਾਰਾ ਰੋਡ ਜਾਮ ਕਰ ਦਿੱਤਾ। ਨੌਜਵਾਨਾਂ ਦਾ ਵਾਰ-ਵਾਰ ਇਹ ਕਹਿਣਾ ਕਿ ਆਮ ਲੋਕੀ ਸਾਡਾ ਇੱਥੇ ਆ ਕੇ ਸਾਥ ਦੇਣ, ਜੇਕਰ ਆਮ ਲੋਕ ਸਾਡਾ ਸਾਥ ਦੇਣਗੇ ਤਾਂ ਹੀ ਪੰਜਾਬ ਦੀਆਂ ਨਸਲਾਂ ਬਚਣਗੀਆਂ। ਆਮ ਲੋਕਾਂ ਦੀ ਲੜਾਈ ਹੈ, ਸਾਰਿਆਂ ਦੀ ਲੜਾਈ ਹੈ, ਇਹ ਕੋਈ ਨਿੱਜੀ ਲੜਾਈ ਨਹੀਂ।